ਕਿਲੇ ਆ ਨਾ ਕਿਥੋਂ ਆ ਰਹੇ ਲਾਜਾ ਬੜਾ ਕਿਥੋਂ ਆ ਰਹੇ ਸੀ ਸਿੰਘਰੂਰ ਜਿਲ੍ਹੇ ਤੋਂ ਆ ਰਹੇ ਆ ਸਾਹਮਣੇ ਤੋਂ ਆਉਂਦਾ ਦੱਸ ਕਰ ਆਈਆਂ ਪਈਆਂ ਸਿੰਘਰੂਰ ਜਿਲ੍ਹੇ ਤੋਂ ਆ ਰਹੇ ਆ ਸਿੰਘਰੂਰ ਕਿ ਕੱਦ ਕੇ ਹੋ ਜੂਗਾ ਜੀ ਜਲਦੀ ਸਾਰ ਤੇ ਚੈੱਕ ਕਰਦੇ ਆਂ ਕਿੱਥੇ ਕਿੱਦਾਂ ਬਦਲ ਤਾਰਾ ਨੀਵੀਂ ਦਿੱਤੀ ਕਰਨ ਕੀ ਮੈਂ ਸਾਰ ਤਾਰ ਤੋਂ ਨਹੀਂ ਮੀਂਹ ਤਾਰਾ ਪਹੁੰਚੇ ਮੈਂ ਯਾਰ ਇੱਦੀ ਚ ਜਲਦੀ ਪੀਣੀ ਤੇ ਤੇਰੀ ਗਲਤੀ ਮੰਨਦੇ ਹੋ ਜੀ ਸਰ ਗੱਡੀ ਵਾਲਾ ਗੱਡੀ ਵਾਲਾ ਇੱਕ ਵਾਰ ਦਿਲ ਚੈੱਕ ਕਰ ਸਕਦਾ ਜੀ ਕਿ ਤਾਰ ਉੱਚੀ ਹੈ ਕਿ ਨੀਵੀਂ ਆ ਬੱਸ ਵਾਲਾ ਸਾਰਾ ਤੇ ਜਾਨੀ ਨੁਕਸਾਨ ਤੇ ਨਹੀਂ ਸਰ ਹੁਣ ਹੀ ਖੜਿਆ ਕਿ ਵਿੱਚ ਚੈੱਕ ਨਹੀਂ ਕੀਤਾ ਜੀ ਬਚਾਈ ਹੋਵੇ ਸਰ ਪੂਰਾ ਨਾਮ ਕੀ ਦੋ ਜੀ ਸਰ ਸਰਵੀ ਸਿੰਘ ਕਿਹੜੇ ਉਹਦੇ ਤੇ ਉਹਦੇ ਲੈਂਡਮੈਨ ਆ ਜੀ ਮਾਲਡਾਉਨ ਮਾਲਡਾਉਨ ਹਾਂ ਜੀ ਲੱਗੇ ਜੇ ਅਗਰ ਜਾਨੀ ਨੁਕਸਾਨ ਹੋ ਜਾਂਦਾ ਗਾਰੰਟੀ ਦੀ ਆਪਣਾ ਹਾਈ ਬੋਲਡ ਦੀਆਂ ਤਾਰਾਂ ਦੀ ਵੱਡਾ ਹਸਰ ਨਹੀਂ ਸਰ ਨਹੀਂ ਹੋਇਆ ਬਹੁਤ ਵਰੀ ਗਲਤੀ ਵਿਚਾਰ ਹੈ ਗਈ ਸਰ ਵਿਚਾਰ ਹੈਗਾ ਨਹੀਂ ਹੋਇਆ ਤੇ ਹੁਣ ਇਹਨੂੰ ਬਸ ਨੂੰ ਤੋਰ ਹੀ ਜਾਊਗੀ ਇਥੋਂ ਕਰਦੇ ਸਰ ਹੁਣ ਉਹ ਨੂੰ ਦੇਖਣ ਲੱਗੇ ਕਰਨ ਲੱਗੇ ਆ ਜੀ ਠੀਕ ਹਾਂਜੀ ਹਾਂਜੀ ਏ ਐਡਵੋਕੇਟ ਸਾਹਿਬ ਕੀ ਨਾਮ ਪੁਰਾਣਾ ਦਾ ਮੇਰਾ ਜੀ ਰਜੇਸ਼ ਰਾਜਾ ਐਡਵੋਕੇਟ ਮੈਂ ਇਸ ਜਗ੍ਹਾ ਦਾ ਵਸਨੀਕ ਆ ਇੱਥੇ ਦਾ ਰਹਿਣ ਵਾਲਾ ਇੱਥੇ ਦਾ ਜੰਪਾਲਾ ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਤੋਂ ਕਟੋਕਟ ਤਿੰਨ ਚਾਰ ਮਹੀਨੇ ਪਹਿਲਾਂ ਇਸ ਗੇਟ ਦਾ ਉਦਘਾਟਨ ਕਰਨ ਸੰਜੀਵ अरोड़ा ਜੀ ਆਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਕੇ ਤਾਰ ਨਿਮੀ ਆ ਵੀ ਇਹਦਾ ਨੁਕਸਾਨ ਬਹੁਤ ਹੋ ਜਾਣਾ ਆ ਪਰ ਪ੍ਰਸ਼ਾਸਨ ਦੇ ਕੰਨ ਤੇ ਜੂ ਨਹੀਂ ਸਰਕੀ ਬਿਜਲੀ ਬੋਰਡ ਵਾਲੇ ਅੰਨੇ ਨੇ ਜਿਨ੍ਹਾਂ ਨੂੰ ਅੱਜ ਤੱਕ ਨਹੀਂ ਦਿਖਿਆ ਵੀ ਇਹ ਤਾਰ ਨਿਮੀ ਆ ਹੁਣ ਬੱਸ ਦਾ ਕੋਈ ਕਸੂਰ ਨਹੀਂ ਬੱਸਾਂ ਤਾਂ ਸੜਕਾਂ ਤੇ ਚੱਲਣੀਆਂ ਨੇ ਕਿੰਨੇ ਬੱਚੇ ਸੀ ਵਿੱਚ ਟੋਟਲ ਬੱਚੇ ਬਹੁਤ ਸਿਗੇ ਇਹਦੇ ਵਿੱਚ ਨੁਕਸਾਨ ਹੋਣ ਤੋਂ ਬਚਿਆ ਪਰ ਇਹਦੇ ਵਿੱਚ ਸਾਰੇ ਦਾ ਸਾਰਾ ਕਸੂਰ ਬਿਜਲੀ ਬੋਰਡ ਤੇ ਸਾਡੇ ਪ੍ਰਸ਼ਾਸਨ ਦਾ ਆ ਜਿਹੜਾ ਪ੍ਰਸ਼ਾਸਨ ਅੰਨੇ ਆ ਬਿਜਲੀ ਬੋਰਡ ਵਾਲੇ ਅੰਨੇ ਆ ਬੋਲੇ ਆ ਬੱਸਾਂ ਨੇ ਸੜਕਾਂ ਤੇ ਚੱਲਣਾ ਬੱਸਾਂ ਕਿਤੇ ਹੋਰ ਨਹੀਂ ਚਲਦੀਆਂ ਬੱਚੇ ਸਾਰੇ ਖੜਾ ਰਹੀ ਸੀਗੇ ਚਲੋ ਉਹ ਤਾਂ ਟੂਰਿਸਟ ਬੱਸ ਉਹਨਾਂ ਨੇ ਬੁੱਕ ਕੀਤੀ ਸੀ ਬੱਚਿਆਂ ਦਾ ਤੇ ਬੱਸ ਦਾ ਕੋਈ ਕਸੂਰ ਨਹੀਂ ਸਿਰਫ ਸਾਡੇ ਪ੍ਰਸ਼ਾਸਨ ਦਾ ਤੇ ਬਿਜਲੀ ਬੋਰਡ ਦਾ ਕਸੂਰੀ ਅਸੀਂ ਕਵਾਂਗੇ ਅਸੀਂ ਕਈ ਲੰਬੇ ਸਮੇਂ ਤੋਂ ਉਹਨਾਂ ਨੂੰ ਘੁਆਰ ਲਾ ਰਹੇ ਆ ਵੀ ਤਾਰ ਨਹੀਂ ਵੀ ਆ ਇਹਨੂੰ ਠੀਕ ਕਰ ਦਿਓ ਠੀਕ ਕਰ ਦਿਓ ਪਰ ਕਿਸੇ ਦੇ ਕੰਨ ਤੇ ਜੂ ਨਹੀਂ ਸਰਕਦੀ। ਸਰ ਦੇਖਿਆ ਵੇ ਹਾਈ ਬੋਲਟ ਦੀਆਂ ਤਾਰਾਂ ਸੀ ਪਰ ਕਰੰਟ ਪੂਰਾ ਸੀ ਤਾਰਾਂ ਦੇ ਲਈ ਤਾਂ ਅਸੀਂ ਬੇਨਤੀ ਕਰਦੇ ਨੇ ਇਹ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਇਹਨੂੰ ਕਰ ਦਿਓ ਬਿਜਲੀ ਬੋਰਡ ਵਾਲੇ ਰੋਜ਼ ਇੱਥੋਂ ਲੰਘ ਕੇ ਜਾਂਦੇ ਨੇ। ਦੇ ਵਿੱਚ ਕਰੰਟ ਹੈਗਾ ਕਿ ਨਹੀਂ ਇਹ ਤਾਂ ਹੁਣ ਬਿਜਲੀ ਬੋਰਡ ਵਾਲੇ ਆ ਕੇ ਦੱਸਣਗੇ ਹੁਣ ਸਾਰੇ ਇਕੱਠੇ ਹੋ ਜਣੇ ਨੇ ਇੱਥੇ ਜੋ ਨੁਕਸਾਨ ਹੋ ਗਿਆ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਪਰ ਇਸ ਨੁਕਸਾਨ ਦਾ ਮੁਆਵਜ਼ਾ ਸਾਡੇ ਮਹੱਲੇ ਨੂੰ ਹੀ ਝੇਲਣਾ ਪੈਣਾ ਆ ਪਤਾ ਨਹੀਂ ਕਿੰਨੀ ਦੇਰ ਤੱਕ ਲਾਈਟ ਆਣੀ ਨਹੀਂ ਆਣੀ ਉਹ ਸਾਹਮਣੇ ਦੇਖੋ ਖੰਭਾ ਹੋਰ ਕਿਸੇ ਦਾ ਕੋਈ ਕਸੂਰ ਨਹੀਂ ਸੜਕਾਂ ਬਣੀਆਂ ਨੇ ਬੱਸਾਂ ਚੱਲਣ ਨੂੰ ਹੀ ਬੱਸਾਂ ਇਹਦੇ ਤੇ ਚੱਲਣੀਆਂ ਆ ਬੱਸ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ ਸਿਰਫ ਤੇ ਸਿਰਫ ਮੈਂ बार-बार ਇਹੀ ਕਹਿੰਨਾ ਪ੍ਰਸ਼ਾਸਨ ਤੇ ਬਿਜਲੀ ਬੋਰਡ ਦਾ ਕਸੂਰ ਆ ਜੀ ਚਾਹੇ ਐਂਟਰੀ ਹੈਗੀ ਚਾਹੇ ਨਹੀਂ ਹੈਗੀ ਸਾਹਮਣੇ ਰੋਡ ਆ ਸਾਹਮਣੇ ਬੱਸ ਸਟੈਂਡ ਆ ਐਂਟਰੀ ਹੈਗੀ ਚਾਹੇ ਨਹੀਂ ਹੈਗੀ ਉਹ ਗੱਲਾਂ ਬਾਤ ਦੀਆਂ ਨੇ ਪਰ ਕਸੂਰ ਸਾਰੇ ਦਾ ਸਾਰਾ ਸਾਡੇ ਡਿਪਾਰਟਮੈਂਟ ਦਾ ਹੀ ਆ ਜੀ ਕਿਹੜੀ ਜਗ੍ਹਾ ਹੋਇਆ ਵਾਕਿਆ ਇਹ ਤੇ ਜਵਾਰਨਗਰ ਆ ਜੀ ਬਿਲਕੁਲ ਪੁਸ ਚੌਂਕੀ ਦੇ ਨਾਲ ਆ ਵਾਲਮੀਕੀ ਗੇਟ ਬਣਿਆ ਹੋਇਆ ਆ ਅਸੀਂ ਸਾਰੇ ਜਿਹੜੇ ਨੇ ਜਿੰਨੇ ਖੜੇ ਆ ਅਸੀਂ ਇੱਥੇ ਦੇ ਰਹਿਣ ਵਾਲੇ ਇੱਥੇ ਦੇ ਜੰਪ ਵਾਲਾ ਸੀ ਤੇ ਬੱਚੇ ਤੁਸੀਂ ਇੱਕ ਡੇ ਇਹ ਦੀ ਗੱਡੇ ਬੱਚੇ ਅਸੀਂ ਉਹਨਾਂ ਨੂੰ ਜਾ ਕੇ ਵਿੱਚੋਂ ਸਾਰਿਆਂ ਨੂੰ ਕੱਢ ਲਿਆ ਬੱਚੇ ਸਾਰੇ ਸੇਫ ਨੇ ਹਾਂ ਇਹ ਸਭ バス ਨਿਕਲ ਗਈ ਸੀ ਤਾਰਾਂ ਸੀ ਇਲੈਕਟ੍ਰਿਸਿਟੀ ਵਾਲੀਆਂ ਮੇਨ ਐਚਟੀ ਵਾਇਰ ਸੀਗੀਆਂ ਉਹਦੇ ਚ ਫਸਿਆ ਆ ਤੇ ਵਿੱਚ ਬੱਚੇ ਸੀਗੇ ਕਿੰਨੇ ਬੱਚੇ ਬੱਚੇ ਸੀਗੇ ਜੀ 40 50 ਬੱਚਾ ਸੀਗਾ ਹਾਂ 50 ਬੱਚੇ ਦਿੱਤੇ ਆ ਹਾਂ 50 ਬੱਚੇ ਹੋਣੇ ਗਿਣਤੀ ਨਹੀਂ ਨਾ ਹੁੰਦੀ ਰਾਤ ਵੇਲੇ ਹਨੇਰਾ ਵੀ ਪੈ ਗਿਆ ਤੇ ਉਹ ਬੱਚੇ ਕੱਢ ਕੇ ਤਾਂ ਮੱਲੇ ਵਾਲੇ ਨੇ ਸੇਫ ਕਰਕੇ ਸਾਈਡ ਤੇ ਰੱਖਤੇ ਆ ਥੋੜਾ ਜਿਹਾ ਰੋਸ ਲੋਚਾ ਲੋਕਾਂ 'ਚ ਸੀਗਾ ਡਿਪਾਰਟਮੈਂਟ ਦੇ ਪ੍ਰਤੀ ਕਿਉਂਕਿ ਤਾਰ ਥੋੜੀ ਨੀਵੀਂ ਸੀਗੀ ਤੇ ਇਸ ਦਾ ਇਸ ਟਾਈਮ ਤੇ ਬੱਸ ਨੂੰ ਵੀ ਨਹੀਂ ਹੋਣਾ ਚਾਹੀਦਾ ਸੀ ਇਧਰਲੇ ਪਾਸੇ ਤੇ ਲੱਗਦਾ ਸ਼ੀਸ਼ੇ ਸੀ ਤੋੜ ਕੇ ਕਿੱਡੇ ਬੱਚੇ ਸਾਬ ਜਦੋਂ ਇੱਡਾ ਨੁਕਸਾਨ ਹੋਊਗਾ ਜਨਤਾ ਗੁੱਸਾ ਤਾਂ ਕਰੇਗੀ ਵੀ ਜੇ ਕਿਸੇ ਦੀ ਜਾਨੀ ਨੁਕਸਾਨ ਹੋ ਜਾਂਦਾ ਕਿਸੇ ਦੀ ਵੀ ਗਲਤੀ ਨਾਲ ਭਾਵੇਂ ਡਿਪਾਰਟਮੈਂਟ ਸੀ ਭਾਵੇਂ ਬੱਸ ਵਾਲਾ ਸੀ ਤੇ ਜਾਨੀ ਨੁਕਸਾਨ 40 50 ਬੱਚੇ ਜਿਹਦਾ ਜੀ ਜਾਂਦਾ ਪਤਾ ਉਹਨੂੰ ਲੱਗਦਾ ਨਾ ਲੋਕਾਂ ਨੂੰ ਗੁੱਸਾ ਤਾਂ ਜਾਇਜ਼ ਹੈ ਠੀਕ ਹੈ ਨਾ ਕਿਸੇ ਦੀ ਗਲਤੀ ਨਾਲ ਕਿਸੇ ਜਨਤਾ ਵੱਲੋਂ ਤੋੜਦਾਂ ਕਿੱਤੀ ਗਈ ਸੋ ਸਾਬ ਮੇਰੇ ਚ ਨਹੀਂ ਪਤਾ ਲੱਗਦਾ ਉਹ ਕਰੋਸ਼ਤ ਲੋਕਾਂ ਚ ਹੁੰਦਾ ਹੀ ਹੈ ਜੀ ਜਦੋਂ ਇਹ ਸਾਨੂੰ ਤਾਂ ਇਹ ਵੀ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਜੋ ਜਾਨੀ ਨੁਕਸਾਨ ਹੋ ਸਕਦਾ ਸੀ ਉਹ ਨਹੀਂ ਹੋਇਆ ਮੇਨ ਐਚਟੀ ਵਾਇਰ ਬੱਸ ਦੇ ਵਿੱਚ ਹੁਣ ਵੀ ਵਜੀ ਹੋਈ ਆ ਬੱਸ 'ਚ ਕਰੰਟ ਆ ਜਾਂਦਾ ਤੇ ਬੱਚਿਆਂ ਦਾ ਕੀ ਹਾਲ ਹੋਣਾ ਤੁਸੀਂ ਸੋਚ ਸਕਦੇ ਇਹ ਚੱਕਰ ਹੈ ਸਾਬ ਕੀ ਮਾਮਲਾ ਕੀ ਹੈ ਕਿ ਹਾਦਸਾ ਆਇਆ ਜੀ ਇੱਕ ਸਰੂਰ ਤੋਂ ਐਥਲੈਟਿਕ ਜੀਮ ਆਈ ਸੀ ਉਹ ਬੱਸ ਸੀਗੀ ਬੱਸ ਦੇ ਵਿੱਚ 55 ਬੱਚੇ ਸੀਗੇ ਤੇ ਉੱਪਰ ਬੱਸ ਜਿਹੜੀ ਡਰਾਈਵਰ ਨੇ ਨਾ ਦੇਖੀਆਂ ਨਹੀਂ ਤਾਰਾਂ-ਤਾਰਾਂ ਦੇ ਉੱਪਰ ਫਸ ਗਈ ਸੀਗੀ ਬੱਸ ਇਹਦੇ ਕਰਕੇ ਇਲਾਕੇ ਦੀ ਲਾਈਟ ਵੀ ਬੰਦ ਹੋ ਗਈ ਸਾਰੇ ਬੱਚੇ ਸੇਫ ਨੇ ਬਾਹਰ ਕੱਢ ਲਏ ਤੇ ਉਹਦੋਂ ਹੁਣ ਨਵੀਂ ਬੱਸ ਮਂਗਾ ਕੇ ਔਰ ਬੱਚਿਆਂ ਨੂੰ ਉੱਥੇ ਭੇਜ ਰਹੇ ਹਾਂ ਗੁਜਰਾਵਾਲਾ ਸਕੂਲ ਚ ਬੱਸ ਦੀ ਜਿਹੜੀ ਤੋੜਪਨ ਹੋਈ ਉਹ ਕਿੱਦਾਂ ਹੋਈ ਹੈ ਤੋੜਪਨ ਬਾਰੇ ਦੇਖ ਰਹੇ ਹਾਂ ਅੱਜ ਨਹੀਂ ਪਹਿਲਾਂ ਬੱਚਿਆਂ ਨੂੰ ਸੇਫ ਕਰਕੇ ਕੱਢ ਕੇ ਦੂਜੀ ਬੱਸ ਭੇਜ ਰਹੇ ਹਾਂ ਤੋੜਪਨ ਬਾਰੇ ਦੇਖਦੇ ਨੇ ਲੱਗਦਾ ਵੀ ਬੱਚੇ ਸਾਰੇ ਸੇਫ ਨੇ ਹਾਂ ਬਿਲਕੁਲ ਸੇਫ ਹਾਈ ਵੋਲਟ ਦੀ ਤਾਰਾਂ ਵੀ ਵੱਡਾ ਹਾਦਸਾ ਵੀ ਹੋ ਸਕਦਾ ਸੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਸਾਹਮਣੇ ਆਈ ਹਾਸੇ ਵਾਲੀ ਕਿਹੜੀ ਜਗ੍ਹਾ ਹੋਇਆ ਬੱਜੀਆ ਕੋਚਰ ਮਾਰਕਟ ਚੋਂ ਉਧੇ ਨਾਲ ਹੀ ਹੈ ਬੱਚੇ ਸੇਫ ਨੇ ਬਿਲਕੁਲ ਜੀ ਬਿਲਕੁਲ ਸੇਫ ਹੋ ਗਏ ਕਿੰਨੇ ਬੱਚੇ ਟੋਟਲ ਟੋਟਲ 55 ਬੱਚੇ ਸੀ ਜੀ ਠੀਕ ਹੈ ਜੀ